ਕਿੱਥੇ ਚੱਲੇ? ਆਹ ਤੁਹਾਨੂੰ Reverse ਪੇਚ ਬਣਾਉਣਾ ਸਿਖਾਈਏ। ਇੱਧਰ ਦੇਖ ਲਓ ਧਿਆਨ ਨਾਲ, ਆਪਾਂ Reverse ਪੇਚ ਕਿਵੇਂ ਬਣਾਉਣਾ ਹੈ। ਦੇਖੋ, ਆਪਣੀ ਪੂਣੀ ਚੌੜਾਈ ਪੂਰੀ ਰਹੇਗੀ, ਜ਼ਿਆਦਾ ਚੌੜੀ ਰਹੇਗੀ ਪੂਣੀ ਆਪਣੀ। ਉਸ ਤੋਂ ਬਾਅਦ ਕਰਨਾ ਆਪਾਂ ਥੱਲੋਂ ਮੋੜ ਦੇਣਾ ਪਹਿਲਾਂ ਪੱਲੇ ਨੂੰ। ਥੱਲੋਂ ਮੋੜ ਕੇ ਜਿੰਨਾ ਕੁ ਆਪਾਂ ਥੱਲੋਂ ਮੋੜਿਆ, ਓਨਾ ਉੱਤੋਂ ਮੋੜ ਦੇਣਾ ਲੜ ਨੂੰ ਐਵੇਂ। ਲੜ ਨੂੰ ਉੱਤੋਂ ਮੋੜ ਕੇ ਤੇ ਪੂਰਾ ਲੜ ਨੂੰ ਸਾਫ਼ ਕਰ ਲੈਣਾ ਆਪਾਂ। ਸਾਫ਼ ਕਰਕੇ ਉੱਪਰੋਂ ਲੜ ਦੀ ਸਫਾਈ ਕੀਤੀ। ਹੁਣ ਦੇਖੋ, ਹਜੇ ਆਪਣਾ Reverse ਪੇਚ ਬਣੇ ਨਹੀਂ। ਹੁਣ ਦੇਖੋ ਧਿਆਨ ਨਾਲ Reverse ਪੇਚ ਨੂੰ ਆਪਾਂ ਕਿਵੇਂ ਬਣਾਉਣਾ ਹੈ। ਆਹ ਦੇਖੋ, ਆਹ ਥਾਂ ਤੇ ਥੋੜ੍ਹਾ ਟੋਆ ਜਿਹਾ ਪਊਗਾ। ਆਪਾਂ ਟੋਏ ਜਿਹੇ ਤੋਂ ਕੀ ਕਰਨਾ, ਲੜ ਨੂੰ ਬਾਹਰ ਨੂੰ ਕੱਢ ਲੈਣਾ ਐਵੇਂ। ਦੇਖੋ, ਇਸ ਤਰੀਕੇ ਨਾਲ ਲਾਸਟ ਤੱਕ ਇਸ ਤਰੀਕੇ ਨਾਲ ਲੜ ਨੂੰ ਬਾਹਰ ਨੂੰ ਕੱਢ ਕੇ ਫਰੰਟ ਤੋਂ ਵੀ ਆਪਾਂ ਇਸ ਤਰੀਕੇ ਨਾਲ ਬਾਹਰ ਕੱਢਣਾ ਲੜ ਨੂੰ, ਥੋੜ੍ਹਾ ਥੱਲੇ ਨੂੰ ਖਿੱਚ ਲੈਣਾ ਐਵੇਂ। ਆਪਾਂ ਜਿੰਨੀ ਕੁ ਆਪਣੀ ਪੇਚਾਂ ਦੀ ਚੌੜਾਈ ਰੱਖਣੀ, ਉਨੀ ਚੌੜਾਈ ਰੱਖ ਲੈਣੀ। ਜਿੰਨਾ ਕੁ ਆਪਣੇ ਪੇਚਾਂ ਵਿੱਚ ਗੈਪ ਰੱਖਣਾ, ਉਸ ਹਿਸਾਬ ਨਾਲ ਗੈਪ ਰੱਖ ਕੇ ਆਪਾਂ ਲੜ ਨੂੰ ਲਾ ਦੇਣਾ ਐਵੇਂ। ਦੇਖੋ, ਇਹ ਆਪਣਾ Reverse ਪੇਚ ਤਿਆਰ ਹੋ ਗਿਆ। ਹੁਣ ਦੇਖੋ, Reverse ਪੇਚ ਤਿਆਰ ਤੇ ਹੋ ਗਿਆ, ਹੁਣ ਆਪਾਂ ਇਹਦੇ ਸਫਾਈ ਕਿਵੇਂ ਕਰਨੀ, ਉਹ ਦੇਖ ਲਓ। ਹੁਣ ਆਪਾਂ ਬਾਜ ਦੀ ਮਦਦ ਨਾਲ ਲੜਾਂ ਨੂੰ ਸਾਫ਼ ਕਰ ਲੈਣਾ ਹੈ। ਦੇਖੋ, ਪਹਿਲਾਂ ਕੀ ਆਪਾਂ ਕਰਨਾ, ਥੱਲੋਂ ਸਫਾਈ ਕਰਨੀ ਆ ਲੜ ਦੀ। ਇਹਦੇ ਨਾਲ ਕਿ ਆਪਣੇ ਲੜ ਪੂਰੇ ਮੋਟੇ ਹੋ ਜਾਣਗੇ। ਉੱਪਰ ਵੀ ਆਵਾਜ਼ ਮਾਰ ਲੈਣਾ ਆਪਾਂ, ਉੱਪਰਲੀ ਸਾਈਡ ਵੀ ਲੜਾਂ 'ਚ, ਲੜ ਆਪਣੇ ਪੂਰੇ ਸਾਫ਼ ਹੋ ਜਾਣ। ਦੇਖੋ, ਲੜ ਆਪਣੇ ਮੋਟੇ ਵੀ ਹੋ ਗਏ ਤੇ ਸਾਫ਼ ਵੀ ਹੋ ਗਏ। ਚੈੱਕ ਕਰੋ ਹੁਣ, ਕਿਵੇਂ ਸਹੀ ਲੱਗਿਆ ਲੜ, ਦੱਸਿਓ ਕਮੈਂਟ ਕਰਕੇ।